ਜਮਾਤ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ, ਅੱਜ ਦੇਸ਼ ਲਈ ਖਤਰਾ ਬਣੀ ਹੋਈ ਹੈ। ਦੱਬੇ ਕੁਚਲੇ ਲੋਕਾਂ ਦੇ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਲੈ ਕੇ ਦਿੱਤੇ ਸੀਗੇ। ਅੱਜ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਰਹੀ ਹੈ ਕਿ ਜਦੋਂ ਦੁਬਾਰਾ ਪੰਜਾਬ ਦਾ ਕਿਸਾਨ ਸੰਘਰਸ਼ ਕਰਨ ਲਈ, ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ 'ਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ ਸੀਗਾ, ਤਾਂ ਅੱਗੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀ ਕੀਤਾ? ਗੋਲੀਆਂ ਮਾਰੀਆਂ ਨੌਜਵਾਨਾਂ ਦੇ।
ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਨੇ ਨਾਮਜ਼ਦਗੀ ਪੱਤਰ ਭਰਿਆ। ਇਸ ਦੌਰਾਨ ਪ੍ਰੈਸ ਵਾਰਤਾ ਕਰਦਿਆਂ ਹਰਪਾਲ ਸਿੰਘ ਚੀਮਾ ਨੇ ਕਿਹਾ, ਆਮ ਆਦਮੀ ਪਾਰਟੀ ਸਰਕਾਰ ਨੇ ਜੋ ਕੰਮ ਕੀਤੇ ਨੇ, ਉਸੇ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਨੇ, ਪਰ ਭਾਰਤੀ ਜਨਤਾ ਪਾਰਟੀ ਦੀ ਲੋਕ ਵਿਰੋਧੀ ਨੀਤੀਆਂ ਨੇ ਦੇਸ਼ ਨੂੰ 10 ਸਾਲ ਪਿੱਛੇ ਧਕੇਲ ਦਿੱਤਾ ਹੈ। ਸੋ ਦੱਸ ਦਈਏ ਕਿ ਚਰਨਜੀਤ ਚੰਨੀ ਦੇ ਬਿਆਨ ਨੂੰ ਲੈ ਕੇ ਵਿੱਤ ਮੰਤਰੀ ਚੀਮਾ ਨੇ ਕਿਹਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਸਾਹਿਬ ਜਲੰਧਰ ਜਾ ਕੇ ਚੋਣ ਲੜ ਰਹੇ ਨੇ, ਉਹਨਾਂ ਦਾ ਆਪਣਾ ਹਲਕਾ ਫਤਿਹਗੜ੍ਹ ਸਾਹਿਬ ਦਾ ਹੈ, ਜਿੱਥੇ ਛੱਡ ਕੇ ਉਹ ਇੱਥੇ ਕਿਉਂ ਆਏ ਨੇ? ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਉਹਨਾਂ ਨੇ ਆਪਣੇ ਹਲਕੇ ਵਿੱਚ ਕੰਮ ਨਹੀਂ ਕੀਤਾ।
ਟੀਨੂ ਸਾਹਿਬ, ਅੱਗੇ ਦੋ ਤਰਫਾ ਮੁਕਾਬਲਾ ਹੁੰਦਾ ਸੀ, ਲੇਕਿਨ ਇਸ ਵਾਰੀ ਪੰਜ ਤਰਫਾ ਮੁਕਾਬਲਾ ਕਹਿ ਲਾਂਗੇ, ਤੇ ਕਿੱਦਾਂ ਵੇਖਦੇ ਇਸ ਵਾਰੀ?
ਚਲੋ, ਉਹ ਤਾਂ ਉਮੀਦਵਾਰ 5 ਵੀ ਹੋ ਸਕਦੇ, 15 ਵੀ ਹੋ ਸਕਦੇ ਆ, ਪਰ ਤੁਸੀਂ ਲੋਕਾਂ ਦਾ ਜੋਸ਼ ਵੇਖੋ। ਜਿੱਤ ਆਮ ਆਦਮੀ ਪਾਰਟੀ ਦੀ ਹੋਣੀ ਆ, ਇਹਨਾਂ ਵਲੰਟੀਅਰਸ ਦੀ ਹੋਣੀ ਆ, ਜਲੰਧਰ ਦੇ ਵੋਟਰਾਂ ਦੀ ਹੋਣੀ ਆ ਤੇ ਜਲੰਧਰ ਦੇ ਹੀ ਉਮੀਦਵਾਰ ਦੀ ਹੋਣੀ ਆ।
ਨਹੀਂ, ਚੰਨੀ ਸਾਹਿਬ ਤਾਂ ਇਹ ਵੀ ਕਹਿੰਦਾ ਮੇਰੇ ਬਜ਼ੁਰਗ ਰਹਿੰਦੇ ਸੀਗੇ ਇੱਥੇ ਤੇ ਕਾਫੀ ਪੁਰਾਣਾ ਮੇਰਾ ਹੈਗਾ ਇੱਥੇ ਪਿਆ ਹੈਗਾ ਤੇ ਹੁਣ ਘਰ ਵੀ ਲੈ ਲੈਣਾ।
ਚਲੋ ਚਲੋ, ਫੋਕੀਆਂ ਗੱਲਾਂ 'ਚ ਕੀ ਰੱਖਿਆ?
ਨਹੀਂ, ਉਹ ਵੀ ਕਹਿੰਦਾ ਮੈਂ ਜਲੰਧਰ ਦਾ ਹੀ ਹੈ ਇੱਕ ਹਿਸਾਬ ਨਾਲ।
ਫੋਕੀਆਂ ਗੱਲਾਂ 'ਚ ਕੀ ਰੱਖਿਆ?
ਕਿੱਦਾਂ ਦਾ ਲੱਗ ਰਿਹਾ ਇਸ ਵਕਤ, ਕਿਉਂਕਿ ਥੋੜੀ ਦੇਰ ਚ
ਬਹੁਤ ਅੱਛਾ, ਬਹੁਤ ਅੱਛਾ।
ਕਿਹੜੇ ਮੁੱਦੇ ਤੁਹਾਨੂੰ ਲੱਗਦਾ ਕਿ ਇਸ ਵਕਤ ਤੁਸੀਂ ਹੱਲ ਕਰੋਗੇ ਜੀ?
ਬਹੁਤ ਮੁੱਦੇ ਆ ਜਲੰਧਰ ਦੇ ਹੱਲ ਕਰਨ ਵਾਲੇ। ਬੇਰੁਜ਼ਗਾਰੀ ਦਾ ਮੁੱਦਾ ਹੈ, ਇੱਥੇ ਕੰਮ ਕਰਾਂਗੇ ਡਟ ਕੇ, ਸਟੇਟ ਗਵਰਨਮੈਂਟ ਵੱਲੋਂ ਵੀ, ਸੈਂਟਰ ਗਵਰਨਮੈਂਟ ਵੀ ਕਰਾਂਗੇ ਕੰਮ ਬੇਰੁਜ਼ਗਾਰੀ ਤੇ, ਲਾਅ ਐਂਡ ਆਰਡਰ ਤੇ, ਤੇ ਡਿਵੈਲਪਮੈਂਟ ਦੇ ਉੱਤੇ, ਐਜੂਕੇਸ਼ਨ ਦੇ ਉੱਤੇ।
ਜੇ ਇੱਕ ਇੱਕ ਲਾਈਨ ਵਿੱਚ ਆਪਣੇ ਵਿਰੋਧੀਆਂ ਨੂੰ ਡਿਸਕ੍ਰਾਈਬ ਕਰਨਾ ਹੋਵੇ, ਕਿੱਦਾਂ ਕਰੋਗੇ? ਚੰਨੀ ਸਾਹਿਬ ਨੂੰ ਕਿੱਦਾਂ ਦੇਖਦੇ ਹੋ?
ਉਹ ਤਾਂ ਤੁਸੀਂ ਦੇਖੀ ਚੱਲੋ, ਕੱਲ ਦੇ ਸੋਸ਼ਲ ਮੀਡੀਆ ਤੇ ਆਈ ਜਾਂਦਾ ਸਾਰਾ ਕੁਝ।
ਸੁਸ਼ੀਲ ਕੁਮਾਰ ਰਿੰਕੂ?
ਦੇਖੋ, ਮੌਕਾ ਦਿੱਤਾ ਸੀ ਲੋਕਾਂ ਨੇ ਬਹੁਤ, ਪਰ ਪਤਾ ਨਹੀਂ ਕਿਉਂ ਉਹ ਪੱਲਾ ਛਡਾ ਕੇ ਚਲੇ ਗਏ।
ਮਹਿੰਦਰ ਕੇਪੀ?
ਕੰਮ ਕਰਨਾ ਚਾਹੀਦਾ ਸੀ ਉਹਨਾਂ ਨੂੰ, ਚੰਗੇ ਬੰਦੇ ਆ।
ਬਲਵਿੰਦਰ, ਐਡਵੋਕੇਟ ਬਲਵਿੰਦਰ?
ਬਹੁਤ ਅੱਛੇ ਬੰਦੇ ਆ।
ਦਾ ਬਹੁਤ ਬਹੁਤ ਧੰਨਵਾਦ। ਅੱਜ ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ ਜੀ ਨੇ ਨੋਮੀਨੇਸ਼ਨ ਪੇਪਰ ਜਲੰਧਰ ਲੋਕ ਸਭਾ ਲਈ ਫਾਈਲ ਕੀਤੇ ਨੇ ਔਰ ਸਾਡੇ ਨਾਲ ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮਿਨਿਸਟਰ ਰਮਨ ਅਰੋੜਾ ਜੀ, ਇੰਦਰਜੀਤ ਕੌਰ ਜੀ, ਰਾਜਵਿੰਦਰ ਕੌਰ ਥਿਆੜਾ ਜੀ, ਸਮੁੱਚੀ ਸਾਡੀ ਟੀਮ ਨੇ ਅੱਜ ਜਾ ਕੇ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਦੇ ਸਾਹਮਣੇ, ਜਿੱਥੇ Pawan Tinu ਜੀ ਨੇ ਸੁਗੰਧ ਵੀ ਖਾਧੀ ਆ, ਸਹੁੰ ਵੀ ਲਈ ਆ, ਪਰ ਉੱਥੇ ਆਪਣੇ ਪੇਪਰ ਜਿਹੜੇ ਨੇਗੇ, ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇਗੇ। ਸੋ ਬਿਲਕੁਲ ਮੈਂ ਸਮਝਦਾ ਅੱਜ ਇੱਕ ਜੇਤੂ ਅੰਦਾਜ਼ ਦੇ ਵਿੱਚ, ਜੇਤੂ ਲੈਅ ਦੇ ਵਿੱਚ Pawan Tinu ਜੀ ਦਾ ਰੋਡ ਸ਼ੋਅ ਜਲੰਧਰ 'ਚ ਹੋਇਆ ਔਰ ਪਹਿਲੀ ਵਾਰ ਹੋਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾਗਾ ਜਦੋਂ ਬਾਈ ਇਲੈਕਸ਼ਨ ਹੋਈ ਸੀ ਤਾਂ ਉਸ ਸਮੇਂ ਵੀ ਮੈਂ ਇਸ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਵੱਲੋਂ ਇੰਚਾਰਜ ਸੀਗਾ ਔਰ ਉਸ ਸਮੇਂ ਅਸੀਂ ਕੰਪੇਨ 'ਚ ਗਏ ਸੀ, ਲੋਕਾਂ ਕੋਲੇ ਗਏ ਸੀ। ਉਸ ਸਮੇਂ ਆਮ ਆਦਮੀ ਪਾਰਟੀ 60,000 ਤੋਂ ਵੱਧ ਵੋਟਾਂ ਦੀ ਲੀਡ ਦੇ ਨਾਲ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਸੀ। ਉਸ ਸਮੇਂ ਪ੍ਰਚਾਰ ਕਰਦੇ ਸੀ, ਸਾਡੇ ਸਾਰੇ ਸਾਥੀ ਪ੍ਰਚਾਰ ਕਰਦੇ ਸੀਗੇ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪ੍ਰਚਾਰ ਕਰਦੀ ਸੀਗੀ, ਪਰ ਲੇਕਿਨ ਜੋ ਅੱਜ ਜੋਸ਼ ਲੋਕਾਂ ਦਾ, ਜੋ ਅੱਜ ਇਕੱਠ ਇਸ ਰੋਡ ਸ਼ੋਅ ਦੇ ਵਿੱਚ, Pawan Tinu ਜੀ ਦੇ ਰੋਡ ਸ਼ੋਅ 'ਚ ਦੇਖਣ ਨੂੰ ਮਿਲਿਆ, ਇਸ ਤੋਂ ਪਹਿਲਾਂ ਜਲੰਧਰ 'ਚ ਕਦੇ ਦੇਖਣ ਨੂੰ ਨਹੀਂ ਮਿਲਿਆ। ਸੋ ਇੱਥੋਂ ਅੰਦਾਜ਼ਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਜਿੱਤ, ਵੱਡੀ ਜਿੱਤ ਜਿਹੜੀ ਆ ਉਹ ਦਰਜ ਕਰਨ ਜਾ ਰਹੀ ਆ। Pawan Tinu ਜੀ ਜਿਹੜੇ ਮੈਂ ਸਮਝਦਾ ਪੁਰਾਣੇ ਲੰਬੇ ਅਰਸੇ ਤੋਂ ਜਲੰਧਰ ਦੇ ਇਲਾਕੇ ਦੇ ਵਿੱਚ, ਪੰਜਾਬ ਦੇ ਇਲਾਕੇ ਦੇ ਅੰਦਰ ਲੋਕਾਂ ਦੀ ਆਵਾਜ਼ ਉਠਾਉਂਦੇ ਨੇਗੇ, ਪੰਜਾਬ ਦੇ ਮਸਲਿਆਂ ਤੇ ਗੱਲ ਕਰਦੇ ਨੇਗੇ, ਪੰਜਾਬ ਦੇ ਗਰੀਬਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਮੁਲਾਜ਼ਮਾਂ ਦੀ, ਪੰਜਾਬ ਦੇ ਦਲਿਤ ਵਰਗ ਦੀ ਆਵਾਜ਼ ਜਿਹੜੀ ਆ, ਪਹਿਲਾਂ ਜਦੋਂ ਅਸੀਂ ਆਪੋਜੀਸ਼ਨ ਦੇ ਵਿੱਚ ਸੀਗੇ ਉਸ ਸਮੇਂ ਮੇਰੇ ਨਾਲ ਅਸੈਂਬਲੀ ਦੇ ਮੈਂਬਰ ਸੀਗੇ, ਜਿੱਤੇ ਹੋਏ ਐਮਐਲਏ ਸੀਗੇ, ਉਸ ਸਮੇਂ ਇਹਨਾਂ ਨੇ ਬੜੀ ਲੰਬੀ ਲੜਾਈ ਜਿਹੜੀ ਆ ਉਸ ਸਮੇਂ ਦੀ ਸਰਕਾਰ ਦੇ ਖਿਲਾਫ ਵੀ ਲੜੀ ਸੀ। ਕਿਉਂਕਿ ਮੇਰਾ ਕਹਿਣ ਦਾ ਭਾਵ ਹੈ ਇੱਕ ਪਰਖਿਆ ਹੋਇਆ ਨੌਜਵਾਨ ਜਿਹੜਾ ਵਿਧਾਨ ਸਭਾਵਾਂ ਦੇ ਅੰਦਰ ਵੀ, ਵਿਧਾਨ ਸਭਾ ਤੋਂ ਬਾਹਰ ਵੀ ਲੋਕਾਂ ਦੀ ਗੱਲ ਕਰਦਾ, ਲੋਕ ਮਸਲਿਆਂ ਦੀ ਗੱਲ ਕਰਦਾ, ਉਹਨੂੰ ਆਮ ਆਦਮੀ ਪਾਰਟੀ ਨੇ Pawan Tinu ਜੀ ਨੂੰ ਕੈਂਡੀਡੇਟ ਬਣਾਇਆਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਆ ਕਿ ਉਹਨਾਂ ਨੌਜਵਾਨਾਂ ਨੂੰ ਦੇਸ਼ ਦੀ ਪਾਰਲੀਮੈਂਟ 'ਚ ਭੇਜਿਆ ਜਾਵੇ ਜਿਹੜੇ ਜਾ ਕੇ ਕੇਂਦਰ ਸਰਕਾਰ ਨਾਲ ਮੱਥਾ ਲੈ ਸਕਣ, ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡ ਨੇਗੇ, ਰੁਕੇ ਹੋਏ ਪੈਸੇ ਨੇਗੇ, ਜਿਹੜੇ ਪੰਜਾਬ ਦੀਆਂ ਜਾਇਜ਼ ਮੰਗਾਂ ਨੇ, ਹੱਕੀ ਮੰਗਾਂ ਨੇ, ਉਹਨਾਂ ਤੇ ਗੱਲ ਕਰ ਸਕਣ। ਕਿਉਂਕਿ ਅੱਜ ਜੇ ਦੇਖਿਆ ਜਾਵੇ ਪੁਰਾਣੀ ਪਾਰਲੀਮੈਂਟ ਦੇ ਵਿੱਚ ਜਿੰਨੇ ਮੈਂਬਰ ਪਾਰਲੀਮੈਂਟ ਦੂਸਰੀਆਂ ਪਾਰਟੀਆਂ ਵੱਲੋਂ ਜਿੱਤ ਕੇ ਗਏ, ਕਦੇ ਕਿਸੇ ਨੇ ਕਾਂਗਰਸ ਜਿਹੜੀ ਆ ਕਿਸਾਨ ਦੇ ਹੱਕ 'ਚ ਗੱਲ ਨਹੀਂ ਕੀਤੀ, ਕਦੇ ਕਿਸੇ ਨੇ ਕਾਂਗਰਸ ਦੇ ਹੱਕ ਦੇ ਵਿੱਚ ਨਾਰਾ, ਸੌਰੀ, ਕਿਸਾਨ ਦੇ ਹੱਕ ਦੇ ਵਿੱਚ, ਮਾਫ ਕਰਨਾ, ਕਿਸਾਨ ਦੇ ਹੱਕ ਵਿੱਚ ਕਦੇ ਨਾਰਾ ਨਹੀਂ ਮਾਰਿਆ। ਕਾਂਗਰਸ ਪਾਰਟੀ ਦੇ ਬਹੁਤ ਸਾਰੇ ਮੈਂਬਰ ਜਿੱਤੇ ਹੋਏ ਸੀਗੇ, ਕਾਂਗਰਸ ਪਾਰਟੀ ਦੇ ਜ਼ਿਆਦਾ ਮੈਂਬਰ ਜਿੱਤੇ ਹੋਏ ਸੀਗੇ, ਪਰ ਲੇਕਿਨ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੈਂਬਰ ਪਾਰਲੀਮੈਂਟ ਸੀਗੇ, ਮੇਰੇ ਯਾਦ ਆ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਿਸਾਨ ਦੇ ਹੱਕ ਵਿੱਚ ਡਟ ਕੇ ਜੇਕਰ ਖੜਿਆ ਸੀਗਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਸੀ। ਬੜੀ ਡਟ ਕੇ ਲੜਾਈ ਲੜੀ ਸੀ। ਸੈਂਟਰਲ ਹਾਲ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਘੇਰਿਆ ਸੀ, ਕੌਣ ਸੀਗਾ ਉਦੋਂ? ਮੇਰੇ ਯਾਦ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸੀ, ਸੰਜੇ ਸਿੰਘ ਜੀ ਸੀਗੇ, ਆਮ ਆਦਮੀ ਪਾਰਟੀ ਦੇ ਸਾਰੇ ਜਿੰਨੇ ਰਾਜ ਸਭਾ ਦੇ ਮੈਂਬਰ ਸੀਗੇ ਉਹ ਸੀਗੇ। ਸੋ ਹੁਣ ਜੇ ਅਸੀਂ Pawan Tinu ਜੀ ਨੂੰ ਚੁਣਿਆਗਾ, ਸਾਨੂੰ ਵਿਸ਼ਵਾਸ ਆ ਕਿ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਮਸਲਿਆਂ ਦੀ ਗੱਲ, ਪੰਜਾਬ ਦੇ ਆਵਾਮ ਦੀ ਗੱਲ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ 'ਚ Pawan Tinu ਜੀ ਕਰਨਗੇ। ਔਰ ਅੱਜ ਦਾ ਜਿਹੜਾ ਜੋਸ਼ ਸੀ ਲੋਕਾਂ ਦਾ, ਅੱਜ ਦਾ ਇਕੱਠ ਸੀ ਲੋਕਾਂ ਦਾ, ਉਹ ਇਸ ਗੱਲ ਤੇ ਮੋਹਰ ਲਾਉਂਦਾ ਸੀਗਾ ਕਿ Pawan Tinu ਜੀ, ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਦੇ ਨਾਲ ਜਲੰਧਰ ਇਲੈਕਸ਼ਨ ਜਿੱਤਣ ਜਾ ਰਹੀ ਆ, ਜਲੰਧਰ ਲੋਕ ਸਭਾ ਜਿੱਤਣ ਜਾ ਰਹੀ ਆ ਔਰ 13 ਦੇ 13 ਸੀਟਾਂ ਜਿਹੜੀਆਂ ਨੇ ਪੰਜਾਬ ਦੇ ਅੰਦਰ 13-0 ਦੇ ਨਾਲ, ਜੋ ਨਾਰਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਗਾ, 13-0 ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੀਆਂ ਲੋਕ ਸਭਾ ਸੀਟਾਂ ਜਿਹੜੀਆਂ ਉਹ ਕੀ ਆਮ ਆਦਮੀ ਪਾਰਟੀ ਨੇ 2 ਸਾਲ 'ਚ, 2 ਸਾਲ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨੇਗੇ, ਲੋਕ ਉਹਨਾਂ ਕੰਮਾਂ ਤੋਂ ਖੁਸ਼ ਨੇਗੇ। ਪੰਜਾਬ ਦੇ ਲੋਕ ਇਸ ਗੱਲ ਤੇ ਮੋਹਰ ਲਾਉਣਾ ਚਾਹੁੰਦੇ ਨੇਗੇ ਕਿ ਪੰਜਾਬ 'ਚ 14 ਟੋਲ ਪਲਾਜ਼ੇ, 14 ਟੋਲ ਪਲਾਜ਼ੇ ਪੰਜਾਬ ਦੇ ਅਸੀਂ ਮੁਫਤ ਕੀਤੇ ਨੇ, ਉਹਨਾਂ ਨੂੰ ਟੋਲ ਪਲਾਜ਼ਿਆਂ ਨੂੰ ਪੰਜਾਬ 'ਚੋਂ ਹਟਾਇਆ। ਪੰਜਾਬ ਦੇ ਇਤਿਹਾਸ ਵਿੱਚ ਜਿੰਨੀ ਪ੍ਰੈਸ ਖੜੀ ਆ, ਸਾਰੀ ਪ੍ਰੈਸ ਨੋਟ ਕਰ ਲਵੇ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੀਆਂ ਪੁਰਾਣੀਆਂ ਪਾਰਟੀਆਂ ਅਕਾਲੀ ਦਲ, BJP, Congress party private ਹੱਥਾਂ 'ਚ ਪ੍ਰਾਈਵੇਟ ਸਿਸਟਮ ਨੂੰ ਕਾਇਮ ਕਰਦੀਆਂ ਸੀਗੀਆਂ। ਤੁਹਾਨੂੰ ਪਤਾ ਹੋਊਗਾ ਕਿ ਅਕਾਲੀ ਦਲ ਬੀਜੇਪੀ ਦੀ ਸਰਕਾਰ 'ਚ ਤਿੰਨ ਥਰਮਲ ਪਲਾਂਟ ਪੰਜਾਬ 'ਚ ਲੱਗੇ ਸੀਗੇ, ਤਿੰਨ ਥਰਮਲ ਪਲਾਂਟ ਲੱਗੇ ਸੀਗੇ ਔਰ ਉਹਨਾਂ ਵਿੱਚੋਂ ਜੀਵੀਕੇ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਆ, ਉਹ ਪੰਜਾਬ ਸਰਕਾਰ ਨੇ ਖਰੀਦਿਆ ਔਰ ਪੰਜਾਬ ਦੇ ਲੋਕਾਂ ਦੇ ਨਾਂ ਕੀਤਾ। ਪਹਿਲੀ ਵਾਰ ਹੋਇਆਗਾ ਕਿ private property, private thermal plant ਜਿਹੜਾ ਸਰਕਾਰ ਨੇ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾਗਾ, ਪੰਜਾਬ ਸਰਕਾਰ ਦੇ ਨਾਮ ਕੀਤਾ। ਬਹੁਤ ਵੱਡੀ ਮੈਂ ਸਮਝਦਾ ਇਤਿਹਾਸਕ ਪ੍ਰਾਪਤੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਆ। 43,000 ਨੌਕਰੀਆਂ ਪੰਜਾਬ ਜਾਣਦਾਗਾ, ਪੰਜਾਬ ਦਾ ਨੌਜਵਾਨ ਜਾਣਦਾਗਾ ਕਿ ਪੰਜਾਬ ਦੇ ਯੂਥ ਨੂੰ ਮਿਲੀਆਂ ਨੇਗੀਆਂ। ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਪੰਜਾਬ 'ਚ ਵਧਿਆਗਾ। ਨਹੀਂ ਇੱਕ ਮਾਹੌਲ ਬਣ ਗਿਆ ਸੀ ਪੰਜਾਬ 'ਚ, ਪੰਜਾਬ ਨੂੰ ਛੱਡ ਛੱਡ ਕੇ ਬਾਹਰਲੇ ਸੂਬਿਆਂ ਨੂੰ ਸਾਰੇ ਜਾ ਰਹੇ ਸੀਗੇ, ਬਾਹਰਲੇ ਦੇਸ਼ਾਂ ਨੂੰ ਜਾ ਰਹੇ ਸੀ, ਵਿਦੇਸ਼ਾਂ ਵੱਲ ਰੁਖ ਸੀਗਾ। ਅੱਜ ਉਹਨੂੰ ਰੋਕਣ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲ ਕਦਮੀ ਕੀਤੀ ਹੈ। ਪੰਜਾਬ 13,000 ਤੋਂ ਉੱਪਰ ਅਧਿਆਪਕ ਪੱਕੇ ਕਰਕੇ ਸਾਡੀ ਟੀਮ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਤੁਹਾਡੇ ਵਿਚਕਾਰ ਆ। ਜਿਹੜੀਆਂ ਨਹਿਰੀ ਪਾਣੀ ਕੱਸੀਆਂ ਦੇ ਅੰਦਰ, ਸੂਇਆਂ ਦੇ ਅੰਦਰ 40-40 ਸਾਲਾਂ ਤੋਂ ਖੇਤਾਂ 'ਚ ਨਹੀਂ ਜਾ ਰਿਹਾ ਸੀਗਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੈਂ ਸੋਚ ਨੂੰ ਸਲੂਟ ਕਰਦਾ ਕਿ ਅੱਜ ਉਹ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਹੰਭਲਾ ਮਾਰਿਆ ਗਾ, ਸਰਕਾਰ ਨੇ ਇੱਕ ਵੱਡਾ ਹੰਭਲਾ ਮਾਰਿਆ। ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਪਾਣੀ ਨੂੰ ਐਡਾ ਵੱਡਾ ਦਰਜਾ ਦਿੱਤਾ ਸੀਗਾ। ਅੱਜ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਨੇ ਉਹ ਲੱਗੇ ਹੋਏ ਨੇ, ਕਿਉਂਕਿ ਨਹਿਰੀ ਪਾਣੀ ਦੀ ਵਰਤੋਂ ਨਹੀਂ ਹੁੰਦੀ ਸੀਗੀ। ਨਹਿਰੀ ਪਾਣੀ ਕਈ ਵਾਰ ਬਾਹਰਲੇ ਦੇਸ਼ਾਂ ਨੂੰ ਚਲਾ ਜਾਂਦਾ ਸੀ, ਪਰ ਲੇਕਿਨ ਅੱਜ ਕੀ ਹੋਇਆਗਾ, ਉਹ ਸਾਰੇ ਪਾਣੀ ਦੀ ਵਰਤੋਂ ਜਿਹੜੀ ਆ ਪੰਜਾਬ 'ਚ ਹੋ ਰਹੀ ਆ। ਔਰ ਅਸੀਂ ਪਿੱਛੇ ਅਨਾਉਂਸ ਕੀਤਾ ਸੀਗਾ, ਪਿਛਲੇ ਬਜਟ ਸੈਸ਼ਨ ਦੇ ਅੰਦਰ ਮੈਂ ਅਨਾਉਂਸ ਕੀਤਾ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਡਿਊਟੀ ਲਾਈ ਸੀ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਨਹਿਰ ਕੱਢਾਂਗੇ, ਪੰਜਾਬ ਦੇ ਅੰਦਰ ਅਸੀਂ ਨਵੀਂ ਇੱਕ ਨਹਿਰ ਕੱਢਾਂਗੇ ਤਾਂ ਕਿ ਨਹਿਰੀ ਪਾਣੀ ਦੀ ਵਰਤੋਂ ਨੂੰ ਹੋਰ ਯਕੀਨੀ ਬਣਾਇਆ ਜਾਵੇ, ਤਾਂ ਕਿ ਇੱਕ ਇੱਕ ਤੁਪਕਾ ਪਾਣੀ ਦਾ ਪੰਜਾਬ ਦਾ ਜਿਹੜਾ ਸਾਨੂੰ ਅਲਾਟ ਹੋਇਆ ਪਾਣੀ ਆ, ਉਹਦੀ ਸਹੀ ਵਰਤੋਂ ਹੋ ਸਕੇ।
ਇਹ ਵੱਡੀਆਂ ਸਾਡੀਆਂ ਪ੍ਰਾਪਤੀਆਂ ਨੇਗੀਆਂ। ਪੰਜਾਬ ਦੇ ਅੰਦਰ ਪੰਜਾਬ ਜਾਣਦਾਗਾ, ਅੱਜ 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਕਿਉਂ ਆ ਰਿਹਾ? ਕਿਉਂਕਿ 300 ਯੂਨਿਟ ਫ੍ਰੀ ਕਰਨ ਦਾ ਵਾਅਦਾ ਸੀ, ਗਰੰਟੀ ਸੀ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨੂੰ ਦਿੱਤੀ ਸੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਗਰੰਟੀ ਦਿੱਤੀ ਸੀ। ਉਹ ਗਰੰਟੀ ਜਿਹੜੀ ਆ ਪੂਰੀ ਹੋਈ ਆ। 90% ਘਰਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਪੰਜਾਬ 'ਚ ਜ਼ੀਰੋ ਆ ਰਿਹਾ। ਮਹੱਲਾ ਕਲੀਨਿਕ ਸਾਰੇ ਜਾਣਦੇ ਆ, 1 ਕਰੋੜ ਤੋਂ ਵੱਧ ਲੋਕ ਜਿਹੜਾ ਆਪਣਾ ਇਲਾਜ ਉਹਨਾਂ ਮਹੱਲਾ ਕਲੀਨਿਕਾਂ 'ਚ ਕਰਾ ਚੁੱਕੇ ਨੇ। ਭ੍ਰਿਸ਼ਟਾਚਾਰ ਦੇ ਖਿਲਾਫ ਸਖਤ ਲੜਾਈ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਲੜ ਰਹੇ ਨੇ ਔਰ ਲਗਭਗ 12,000 ਏਕੜ ਜ਼ਮੀਨ ਜਿਹੜੀ ਆ ਕਬਜ਼ੇ ਤੋਂ, ਜਿਹੜੇ ਰਸੂਖਦਾਰ ਲੋਕਾਂ ਨੇ ਕਬਜ਼ੇ ਕੀਤੇ ਸੀ, ਉਹ ਛੁਡਾ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤੀ ਆ। ਪਹਿਲੀ ਵਾਰ ਹੋਇਆਗਾ ਕਿ ਐਕਸਾਈਜ਼ ਦੇ ਵਿੱਚੋਂ ਜੇ ਆਮਦਨ ਦੀ ਗੱਲ ਕਰੀਏ, ਐਕਸਾਈਜ਼ ਦੀ ਆਮਦਨ ਦੀ ਗੱਲ ਕਰੀਏ ਤਾਂ ਪਿਛਲੀ ਸਰਕਾਰ ਦੇ ਸਮੇਂ ਕਿੰਨੀ ਸੀ? ਸਿਰਫ 6000 ਕਰੋੜ। ਕਿੰਨੀ ਐਕਸਾਈਜ਼ ਚੋਂ ਆਮਦਨ ਸੀ? 6000 ਕਰੋੜ ਰੁਪਏ ਸਾਲਾਨਾ, ਜਿਹੜੀ ਅੱਜ ਵੱਧ ਕੇ ਦੋਹਾਂ ਸਾਲਾਂ 'ਚ ਕਿੱਥੇ ਪਹੁੰਚ ਗਈ? 10,000 ਕਰੋੜ ਰੁਪਇਆ, ਯਾਨੀ ਕਿ ਚਾਰ ਵਾਧਾ ਐਕਸਾਈਜ਼ ਦੀ ਆਮਦਨ ਤੋਂ ਹੋਇਆਗਾ, ਜੇ ਇਮਾਨਦਾਰ ਸਰਕਾਰ ਆਈ ਆ, ਜੇ ਕੋਈ ਲੋਕਾਂ ਲਈ ਕੰਮ ਕਰਨ ਵਾਲੀ ਸਰਕਾਰ ਆਈ। ਪਹਿਲੀ ਵਾਰ ਹੋਇਆ ਕਿ GST ਜਿਹੜਾ ਕਾਂਗਰਸ ਦੇ ਸਮੇਂ 6% ਦਾ ਵਾਧਾ ਹੋਇਆ ਸੀ, ਸਿਰਫ GST ਸਿਰਫ 6% ਦਾ ਵਾਧਾ ਹੋਇਆ ਸੀਗਾ ਕਾਂਗਰਸ ਦੇ ਸਮੇਂ, ਸਿਰਫ 6%, ਜਿਹੜਾ ਅੱਜ ਵੱਧ ਕੇ ਸਾਲਾਨਾ 14% ਵੱਧ ਗਿਆ। ਪਿਛਲੇ ਮਹੀਨੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਪੜ੍ਹਿਆ ਹੋਣਾ ਤੁਸੀਂ, ਉਹ ਖਬਰਾਂ ਲਾਈਆਂ ਸੀਗੀਆਂ ਕਿ 21% ਹੋਇਆਗਾ, 21% ਵਾਧਾ ਹੋਇਆਗਾ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ 'ਚ ਬਹੁਤ ਲੰਬੇ ਅਰਸੇ ਬਾਅਦ ਇੱਕ ਇਮਾਨਦਾਰ ਸਰਕਾਰ, ਲੋਕਾਂ ਦੇ ਕੰਮ ਕਰਨ ਵਾਲੀ ਸਰਕਾਰ ਆਈ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਪੰਜਾਬ ਦੇ ਲੋਕ ਬੜੇ ਖੁਸ਼ ਨੇਗੇ। ਪੰਜਾਬ ਦੇ ਲੋਕ ਜਿੱਥੇ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਾਂਦੇ ਨੇਗੇ, ਬੜਾ ਲੋਕ ਵਾਰਮ welcome ਕਰਦੇ ਨੇਗੇ, ਬਹੁਤ ਵੱਡਾ ਸਵਾਗਤ ਹੁੰਦਾ ਹੈਗਾ। ਅੱਜ ਜਲੰਧਰ ਆਇਆਂਗੇ, ਆ ਕੇ ਮਨ ਖੁਸ਼ ਹੋ ਗਿਆ, ਆ ਕੇ ਬੜਾ ਅੱਛਾ ਲੱਗਿਆ ਕਿ ਇੱਕ ਵੱਡਾ ਰੋਡ ਸ਼ੋਅ, ਪਿੰਡਾਂ ਦੇ ਕਿਸਾਨ ਟਰੈਕਟਰ ਲੈ ਕੇ ਆ ਗਏ, ਸ਼ਹਿਰਾਂ ਦੇ ਨੌਜਵਾਨ ਮੋਟਰਸਾਈਕਲ ਲੈ ਕੇ ਆ ਗਏ, ਆਪਣੀਆਂ ਕਾਰਾਂ ਲੈ ਕੇ ਆ ਗਏ, ਆਪਣੇ ਆਪਣੇ ਵਹੀਕਲ ਲੈ ਕੇ ਆ ਗਏ, ਆ ਕੇ Pawan Tinu ਜੀ ਦੇ ਰੋਡ ਸ਼ੋਅ ਨੂੰ ਚਾਰ ਚੰਨ ਲਾਏ। ਅੱਜ ਇੱਕ ਵੱਡਾ ਜੋਸ਼ ਤੇ ਹੰਗਾਰਾ ਦੇਖਣ ਨੂੰ ਮਿਲਿਆ, ਕਿਉਂਕਿ ਪੰਜਾਬ ਜਾਣਦਾਗਾ, ਪੰਜਾਬ ਦੇ ਲੋਕ ਜਾਣਦੇ ਨੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਜਮਾਤ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆ, ਅੱਜ ਦੇਸ਼ ਲਈ ਖਤਰਾ ਬਣੀ ਹੋਈ ਆ। ਅੱਜ ਦੇਸ਼ ਦੇ ਸੰਵਿਧਾਨ ਲਈ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਸਮਾਨਤਾ ਦਾ ਅਧਿਕਾਰ, ਪੜ੍ਹਾਈ ਦਾ ਅਧਿਕਾਰ, ਬਰਾਬਰ ਦਾ ਅਧਿਕਾਰ, ਇਹ ਸਾਰੇ ਅਧਿਕਾਰ ਆਮ ਲੋਕਾਂ ਲਈ, ਗਰੀਬ ਲੋਕਾਂ ਦੇ ਲਈ, ਦੱਬੇ ਕੁਚਲੇ ਲੋਕਾਂ ਦੇ ਲਈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਲੈ ਕੇ ਦਿੱਤੇ ਸੀਗੇ। ਅੱਜ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਰਹੀ ਹੈ। ਅੱਜ ਉਹਨੂੰ ਰੋਕਣ ਦੇ ਲਈ ਸਾਰੇ ਲੋਕ ਇਕੱਠੇ ਨੇ, ਪੰਜਾਬ ਦੇ ਲੋਕ ਇਕੱਠੇ ਨੇਗੇ, ਦੇਸ਼ ਦੇ ਲੋਕ ਇਕੱਠੇ ਨੇਗੇ। ਪੰਜਾਬ ਦੇ ਕਿਸਾਨ ਨੂੰ ਪਤਾਗਾ, ਦੇਸ਼ ਦੇ ਕਿਸਾਨ ਨੂੰ ਪਤਾਗਾ ਕਿ ਤਿੰਨ ਕਾਲੇ ਕਾਨੂੰਨ ਲਿਆ ਕੇ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਿਸਾਨ ਨੂੰ ਮਾਰਨ ਦਾ ਯਤਨ ਕੀਤਾ ਸੀਗਾ। ਦੇਸ਼ ਦਾ ਕਿਸਾਨ ਇਕੱਠਾ ਹੋਇਆ, ਦੇਸ਼ ਦੇ ਲੋਕ ਇਕੱਠੇ ਹੋਏ, ਭਾਰਤੀ ਜਨਤਾ ਪਾਰਟੀ ਨੂੰ ਮੂੰਹ ਦੀ ਖਾਣੀ ਪਈ ਔਰ ਤਿੰਨੇ ਕਾਲੇ ਕਾਨੂੰਨ ਵਾਪਸ ਹੋਏ। ਔਰ ਉਸ ਤੋਂ ਬਾਅਦ ਹੁਣ ਪੰਜਾਬ ਜਾਣਦਾਗਾ ਕਿ ਜਦੋਂ ਦੁਬਾਰਾ ਪੰਜਾਬ ਦਾ ਕਿਸਾਨ ਸੰਘਰਸ਼ ਕਰਨ ਲਈ, ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ 'ਚ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦਾ ਸੀਗਾ, ਤਾਂ ਅੱਗੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕੀ ਕੀਤਾ? ਗੋਲੀਆਂ ਮਾਰੀਆਂ ਨੌਜਵਾਨਾਂ ਦੇ, ਨੌਜਵਾਨਾਂ ਨੂੰ ਸ਼ਹੀਦ ਕੀਤਾ। ਸੋ ਪੰਜਾਬ ਨਹੀਂ ਭੁੱਲਿਆ। ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਪੰਜਾਬ ਦੀਆਂ 13 ਦੇ 13 ਸੀਟਾਂ ਤੇ ਜ਼ਬਤ ਹੋਊਗੀ। ਸੋ ਆਮ ਆਦਮੀ ਪਾਰਟੀ ਜਿਹੜੀ ਆ 13 13 ਸੀਟਾਂ ਜਿੱਤੂਗੀ।
ਚੀਮਾ ਸਾਹਿਬ, ਕੇਜਰੀਵਾਲ ਸਾਹਿਬ।
ਇੱਕ ਮਿੰਟ, ਮੈਂ ਇੱਕ ਮਿੰਟ ਪਲੀਜ਼। Pawan Tinu ਜੀ।
ਅੱਜ ਆਮ ਆਦਮੀ ਪਾਰਟੀ ਵੱਲੋਂ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਹਰਪਾਲ ਸਿੰਘ ਚੀਮਾ ਜੀ, ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਉਹ ਵਿਸ਼ੇਸ਼ ਤੌਰ ਤੇ ਆਏ, ਉਹਨਾਂ ਦਾ ਸਵਾਗਤ। ਬਾਕੀ ਸਾਡੇ ਮੰਤਰੀ ਜੀ, ਐਮਐਲਏ ਸਾਹਿਬਾਨ ਔਰ ਵੱਡੀ ਗਿਣਤੀ 'ਚ ਰੋਡ ਸ਼ੋਅ 'ਚ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਤੇ ਵੋਟਰਸ ਬਹੁਤ ਵੱਡੀ ਗਿਣਤੀ ਵਿੱਚ ਜੋਸ਼ੋ ਖਰੋਸ਼ ਨਾਲ ਆਏ। ਇਹੀ ਤਾਕਤ ਹੈ ਆਮ ਆਦਮੀ ਪਾਰਟੀ ਦੀ। ਆਮ ਪਰਿਵਾਰਾਂ ਦੇ ਬੱਚੇ ਇਸ ਦੇਸ਼ ਵਿੱਚ ਸਿਆਸਤ ਵਿੱਚ ਹਿੱਸਾ ਲੈਣ ਲੱਗੇ ਤੇ ਇਹ ਪਾਰਟੀ ਆਮ ਲੋਕਾਂ ਨੇ ਬਣਾਈ ਆ ਤੇ ਆਮ ਲੋਕਾਂ ਵਾਸਤੇ ਬਣਾਈ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਧੰਨਵਾਦ ਵੀ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇਸ ਹਲਕੇ ਤੋਂ ਟਿਕਟ ਦੇ ਕੇ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਆ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਚੰਗੀ ਤਰੀਕੇ ਨਾਲ, ਮਿਹਨਤ ਨਾਲ ਅਸੀਂ ਕੈਂਪੇਨ ਕਰਾਂਗੇ, ਪਿੰਡਾਂ 'ਚ ਜਾਵਾਂਗੇ, ਸ਼ੁਰੂ ਵੀ ਕੀਤਾ ਜਾਣਾ ਔਰ ਇਹ ਸੀਟ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ 'ਚ ਪਾਵਾਂਗੇ, ਤਾਂ ਕਿ ਕੇਂਦਰ 'ਚ ਜਾ ਕੇ ਪੰਜਾਬ ਦੇ ਹੱਕਾਂ ਲਈ, ਹਿੱਤਾਂ ਲਈ, ਗਰੀਬ ਲੋਕਾਂ ਲਈ, ਕਿਸਾਨਾਂ ਲਈ, ਦੁਕਾਨਦਾਰਾਂ ਲਈ, ਵਪਾਰੀਆਂ ਲਈ ਪੰਜਾਬ ਦਾ ਪੱਖ ਅਸੀਂ ਦਿੱਲੀ 'ਚ ਰੱਖ ਸਕੀਏ। ਬੇਰੁਜ਼ਗਾਰੀ ਲਈ, ਕਿਉਂਕਿ ਪ੍ਰਾਈਵੇਟਾਈਜੇਸ਼ਨ ਕਰਕੇ, ਨਿੱਜੀਕਰਨ ਕਰਕੇ ਪੰਜਾਬ ਨੂੰ ਇਹਦਾ ਬਹੁਤ ਨੁਕਸਾਨ ਹੋਇਆ। ਵੱਡੇ ਵੱਡੇ ਮਹਿਕਮੇ ਜਿਹੜੇ ਆ ਉਹ ਨਿੱਜੀ ਹੱਥਾਂ 'ਚ ਦੇ ਦਿੱਤੇ ਗਏ, ਜਿਨ੍ਹਾਂ ਵਿੱਚ ਟੈਲੀਕਾਮ, ਜਿਨ੍ਹਾਂ 'ਚ ਰੇਲਵੇ, ਜਿਨ੍ਹਾਂ ਵਿੱਚ ਬੈਂਕਿੰਗ, ਜਿਨ੍ਹਾਂ ਵਿੱਚ ਇੰਸ਼ੋਰੈਂਸ। ਉਹਦੇ ਨਾਲ ਹੁਣ ਜਿਹੜੇ ਪੜ੍ਹੇ ਲਿਖੇ ਬੱਚੇ ਸਾਡੇ ਪੰਜਾਬ ਦੇ, ਉਹਨਾਂ ਦਾ ਪ੍ਰਾਈਵੇਟ ਸੈਕਟਰ 'ਚ ਜਿਹੜਾ ਸ਼ੋਸ਼ਣ ਵੀ ਹੁੰਦਾ। ਸੋ ਉਹਦੇ ਵਾਸਤੇ ਅਸੀਂ ਆਵਾਜ਼ ਬੁਲੰਦ ਕਰਾਂਗੇ। ਦੂਸਰੀ ਗੱਲ, 37 ਸਾਲ ਪਹਿਲਾਂ ਦੁਆਬੇ 'ਚ, ਜਲੰਧਰ 'ਚ ਇੱਕ ਪ੍ਰੋਜੈਕਟ ਆਇਆ ਸੀ, ਜਿਹਦੇ RCF ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਹਜ਼ਾਰਾਂ ਲੋਕਾਂ ਨੂੰ, ਇਲਾਕੇ ਦੇ ਨੂੰ ਨੌਕਰੀ ਮਿਲੀ ਸੀ। ਲੇਕਿਨ ਉਸ ਤੋਂ ਬਾਅਦ ਕੋਈ ਪ੍ਰੋਜੈਕਟ ਨਹੀਂ ਕੇਂਦਰ ਨੇ ਦਿੱਤਾ। ਕੇਂਦਰ 'ਚ ਕਾਂਗਰਸ ਵੀ ਰਹੀ ਲੰਬਾ ਸਮਾਂ, BJP ਨੂੰ ਵੀ 10 ਸਾਲ ਹੋ ਗਏ। ਪੰਜਾਬ ਨੂੰ ਜਾਂ ਜਲੰਧਰ ਨੂੰ ਕੋਈ ਵੱਡਾ ਪ੍ਰੋਜੈਕਟ ਨਹੀਂ ਦਿੱਤਾ, ਬਲਕਿ ਉਹ RCF ਵਿੱਚ ਵੀ ਨਿੱਜੀਕਰਨ ਬਹੁਤ ਵੱਡੇ ਪੱਧਰ ਤੇ ਹੋ ਗਿਆ। ਸੋ ਐਜੂਕੇਸ਼ਨ ਲਈ, ਨੌਕਰੀ ਲਈ, ਹੈਲਥ ਸੇਵਾਵਾਂ ਲਈ, ਪੰਜਾਬ ਦੀ ਏਕਤਾ ਅਖੰਡਤਾ, ਦੇਸ਼ ਦੀ ਏਕਤਾ ਅਖੰਡਤਾ ਲਈ, ਪੰਜਾਬ ਦੀ ਖੁਸ਼ਹਾਲੀ ਵਾਸਤੇ ਅਸੀਂ ਕੰਮ ਕਰਾਂਗੇ, ਦਿਨ ਰਾਤ ਮਿਹਨਤ ਕਰਾਂਗੇ। ਜਲੰਧਰ ਦਾ ਮੈਂ ਰਹਿਣ ਵਾਲਾ, ਮੇਰੀ ਜਨਮ ਭੂਮੀ, ਮੇਰੀ ਕਰਮ ਭੂਮੀ ਜਲੰਧਰ ਹੈ ਤੇ ਇੱਥੇ ਹੀ ਮੇਰੇ ਪਿਛਲੇ 25-30 ਸਾਲ ਕਾਲਜ ਤੋਂ ਲੈ ਕੇ ਇੱਥੇ ਹੀ ਮੈਂ ਸੇਵਾ ਨਿਭਾਈ ਆ ਤੇ ਇੱਥੇ ਹੀ ਸੇਵਾ ਨਿਭਾਵਾਂਗਾ ਇਮਾਨਦਾਰੀ ਨਾਲ, ਮਿਹਨਤ ਨਾਲ ਤੇ ਸਾਰੇ ਲੋਕਾਂ ਦੀ ਸੇਵਾ ਕਰਾਂਗਾ।
ਮੈਂ ਹੁਣ ਸਰਦਾਰ ਬਲਕਾਰ ਸਿੰਘ ਨੂੰ ਬੇਨਤੀ ਕਰ, ਜੋ ਜੋ ਕੰਮ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਦੇ ਕੀਤੇ ਨੇ, ਉਹ ਇੱਕ ਬਹੁਤ ਵੱਡਾ ਸਾਡਾ ਏਜੰਡਾ ਹੈਗਾ, ਉਹਨੂੰ ਲੈ ਕੇ ਜਾ ਰਹੇ ਹਾਂ। ਔਰ ਭਾਰਤੀ ਜਨਤਾ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ, ਜਿਨ੍ਹਾਂ ਨੇ ਮੈਂ ਸਮਝਦਾ ਦੇਸ਼ ਨੂੰ 10 ਸਾਲਾਂ 'ਚ ਬਰਬਾਦ ਕੀਤਾ ਗਾ, ਦੇਸ਼ ਦੇ ਅੰਦਰ ਨਫ਼ਰਤ ਦੀ ਰਾਜਨੀਤੀ ਕਰਨ ਨੂੰ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਿਹਾ, ਉਹਨੂੰ ਉਹਦੇ ਸਾਹਮਣੇ ਵੀ ਉਹਦਾ ਚਿਹਰਾ ਵੀ ਲੋਕਾਂ 'ਚ ਨੰਗਾ ਕਰ।
सर, पूर्व मुख्यमंत्री चरणजीत सिंह चन्नी भी यहाँ से चुनाव लड़ रहे हैं।
ਚੰਨੀ ਸਾਹਿਬ।
उन्होंने कहा कि आम आदमी पार्टी ने पंजाब का कोई विकास नहीं किया और दूसरा, एक तरफ सुशील कुमार रिंकू और शीतल को लेकर जहां हम बता रहे हैं कि आपराधिक घटनाएं, वहां रमन अरोड़ा जी का भी नाम ले रहे हैं कि यहाँ पे जो लॉटरी का काम हो रहा है वो उनसे करवाया जाए।
देखिए, पूर्व मुख्यमंत्री चन्नी साहब जालंधर आके इलेक्शन लड़ रहे हैं। उनका अपना हलका फतेहगढ़ साहब था, उनको अपना हलका फतेहगढ़ क्यों छोड़ना पड़ा, वहां से छोड़ के यहाँ क्यों आए हैं, इससे पता चलता है कि उन्होंने अपने हलके में काम नहीं किया, यहाँ लोगों को गुमराह करने के लिए आए हैं। और दूसरा है, दोष इलेक्शन में लोग लगाते हैं, पर जो कोई भी सच्चाई किसी भी दोष में नहीं है, क्योंकि पंजाब की जो लॉटरी की बात करते हैं वो एक टेंडर प्रक्रिया के साथ टेंडर होता है, उससे रेवेन्यू सरकार को आता है।
सर, केजरीवाल साहब जमानत से बाहर आए, उन्होंने बयान दिया कि लोकतंत्र और संविधान को बदलने की बीजेपी जो कर रही है और उसके बाद ये भी कहा कि जो अमित शाह प्रधानमंत्री होंगे, अमित शाह का बयान आया कि प्रधानमंत्री नरेंद्र मोदी होंगे, ऐसा कुछ नहीं होगा।
देखिए, देश जानता है कि जब मोदी साहब जी प्रधानमंत्री बने थे तो उन्होंने अपनी पार्टी के संविधान को कोट किया था, अपनी पार्टी के संविधान के बारे में बोला था कि जिसकी उम्र पार्टी में 75 यानी 75 साल से ऊपर हो जाती है, हम उनको मार्गदर्शक मंडल बनाया हुआ है, उस मार्गदर्शक मंडल में डाल देते हैं, हम उसको उनसे सेध लेते हैं, उनको इलेक्शन नहीं लड़ाते। आज देश के प्रधानमंत्री साहब 75 साल के हो रहे हैं तो वो कैसे प्रधानमंत्री बनेंगे? ये तो बिल्कुल स्पष्ट है। ये हमारा संविधान नहीं बनाया हुआ, हमारी पार्टी का संविधान नहीं बनाया हुआ। ये भारतीय जनता पार्टी क्या संविधान है, देश के प्रधानमंत्री साहब खुद कोट कर चुके हैं, खुद बोल चुके हैं कि जिसकी उम्र 75 साल होगी उसको इलेक्शन नहीं लड़ाया जाएगा। इसका मतलब प्रधानमंत्री साहब आने वाले समय में प्रधानमंत्री नहीं बनेंगे। अरविंद केजरीवाल जी ने बिल्कुल सही बताया।
ਸਰ, ਬੀਐਸਪੀ
ਇੱਕ ਸਰ, ਤੁਸੀਂ ਨਹਿਰ ਕੱਢਣੀ, ਨਹਿਰ ਕਿਹੜੀ ਜਗ੍ਹਾ ਕੱਢਣੀ? ਨਹਿਰ ਤੁਸੀਂ ਕਿਹਾ ਨਵੀਂ ਨਹਿਰ ਕੱਢਣੀ, ਕਿਹੜੀ ਜਗ੍ਹਾ?
ਉਹ ਬਿਲਕੁਲ ਨਕਸ਼ਾ ਬਣ ਰਿਹਾ ਜੀ।